ਦੋਸਤੋ, ਜੇ ਤੁਸੀਂ ਸਿੱਖਣਾ ਸ਼ੁਰੂ ਕੀਤਾ ਤਾਂ ਦੋ ਰਾਗ ਤੁਹਾਡੇ ਵਾਸਤੇ ਬਹੁਤ ਇੰਪੋਰਟੈਂਟ ਹੁੰਦੇ ਆ ਸਿੱਖਣੇ। ਇੱਕ ਸਿੰਗਰ ਨੂੰ ਇਹ ਆਉਣੇ ਜ਼ਰੂਰੀ ਹੈ। ਪਹਿਲਾ ਰਾਗ ਕਲਿਆਣ, ਦੂਸਰਾ ਭੈਰਵੀ। ਭੈਰਵੀ ਜਿਹੜਾ ਉਹ ਸਾਰੇ ਕੋਮਲ ਸੁਰ ਆ ਜਿਹੜੇ, ਜਿਨ੍ਹਾਂ ਨੂੰ ਆਪਾਂ ਫਲੈਟ ਸੁਰ ਕਹਿ ਦਿੰਦੇ ਆ, ਉਹ ਕਵਰ ਕਰਦਾ। ਤੇ ਜਿਹੜਾ ਕਲਿਆਣ ਹੁੰਦਾ ਉਹ ਸਾਰੇ ਸ਼ੁੱਧ ਸੁਰ ਪਲੱਸ ਜਿਹੜਾ ਇੱਕ ਤੀਵਰ ਹੁੰਦਾ ਜਿਹਨੂੰ ਆਪਾਂ ਸ਼ਾਰਪ ਸੁਰ ਕਹਿ ਦਿੰਦੇ ਆ, ਮਾ ਤੀਵਰ, ਉਹਨੂੰ ਕਵਰ ਕਰਦਾ। ਸੋ ਅੱਜ ਆਪਾਂ ਭੈਰੋ ਰਾਗ ਦੇ ਵਿੱਚ ਇੱਕ ਤੁਹਾਨੂੰ ਅਰੋਹ ਅਵਰੋਹ ਦੱਸਦੇ ਹਾਂ ਤੇ ਨਾਲ ਇੱਕ ਸਰਗਮ ਦੱਸਦੇ ਹਾਂ, ਉਹਦਾ ਤੁਸੀਂ ਰਿਆਜ਼ ਕਰਨਾ।
ਸਾ ਰੇ ਗਾ ਮਾ ਪਾ ਧਾ ਨੀ ਸਾ ਧਾ ਨੀ ਧਾ ਪਾ ਮਾ ਗਾ ਰੇ ਸਾ।
ਹੁਣ ਇਹਨੂੰ ਆਕਾਰ ਚ ਗਾਵਾਂਗੇ।
ਆ ਨੀ ਸਾ ਗਾ ਮਾ ਪਾ ਧਾ ਪਾ ਮਾ ਗਾ ਮਾ ਪਾ ਮਾ ਗਾ ਰੇ ਸਾ। ਆ।
ਜਦੋਂ ਹੌਲੀ ਹੌਲੀ ਤੁਹਾਡੀ ਪਕੜ ਇਹਦੇ ਤੇ ਬਣ ਗਈ, ਇਹਨੂੰ ਫਿਰ ਥੋੜਾ ਜਿਹਾ ਤੇਜ਼ ਕਰ ਦਿਓ।
ਨੀ ਸਾ ਗਾ ਮਾ ਪਾ ਧਾ ਪਾ ਮਾ ਗਾ ਮਾ ਪਾ ਮਾ ਗਾ ਰੇ ਸਾ।
ਇੱਕ ਹੋਰ ਸਰਗਮ ਕਰਦੇ ਹਾਂ।
ਨੀ ਧਾ ਪਾ ਮਾ ਗਾ ਰੇ ਸਾ, ਨੀ ਸਾ ਗਾ ਮਾ ਪਾ ਧਾ ਪਾ।
ਪਾ ਤੇ ਨੀ ਮੈਂ ਦੋ ਵਾਰੀ ਉਹਦੇ ਤੇ ਝਟਕਾ ਲਾਇਆ, ਇਹਦਾ ਮਤਲਬ ਇਹ ਆ ਵੀ ਉਹ ਦੋ ਵਾਰੀ ਲੱਗਣੇ ਆ, ਪਰ ਉਹਨੂੰ ਬੋਲਣਾ ਇੱਕ ਵਾਰੀ ਹੈ। ਸੋ ਇਹਦਾ ਰਿਆਜ਼ ਕਰੋ।